ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ BANSAL's WORLD ਵਿੱਚ। ਦੋਸਤੋ, ਇਹ ਹੈ ਕੜੀ ਪੱਤੇ ਦਾ ਰੁੱਖ, ਜਿਸ ਨੂੰ ਕਿ ਮਿੱਠਾ ਨਿੰਮ ਵੀ ਕਿਹਾ ਜਾਂਦਾ ਹੈ। ਇਸ ਵਿੱਚ ਵਿਟਾਮਿਨ, ਮਿਨਰਲ ਤੇ ਆਇਰਨ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਕਿ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੈ। ਤੁਸੀਂ ਇਸ ਦੀ ਚਟਨੀ ਬਣਾ ਕੇ ਵੀ ਖਾ ਸਕਦੇ ਹੋ ਤੇ ਇਸ ਦੀ ਭੁਰਜੀ ਬਣਾ ਕੇ ਵੀ ਖਾ ਸਕਦੇ ਹੋ। ਦੋਸਤੋ, ਅੱਜ ਮੈਂ ਤੁਹਾਨੂੰ ਕੜੀ ਪੱਤੇ ਦੀ ਚਟਨੀ ਬਣਾਉਣੀ ਸਿਖਾਵਾਂਗੀ, ਜੋ ਕਿ ਬਹੁਤ ਹੀ ਆਸਾਨ ਹੈ ਤੇ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੈ। ਤੁਸੀਂ ਇਸ ਚਟਨੀ ਨੂੰ ਦੋ ਮਹੀਨੇ ਤੱਕ ਸਟੋਰੇਜ ਵੀ ਕਰਕੇ ਰੱਖ ਸਕਦੇ ਹੋ। ਇਸ ਤਰ੍ਹਾਂ ਦੀ ਇਹ ਰੈਸਪੀ ਤਿਆਰ ਕੀਤੀ ਜਾਵੇਗੀ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਰੈਸਪੀ। ਇਸ ਲਈ ਮੈਂ ਪੰਦਰਾਂ ਵੀਹ ਟਾਹਣੀਆਂ ਕੜੀ ਪੱਤੇ ਦੀਆਂ ਤੋੜ ਲਿੱਤੀਆਂ ਹਨ। ਹੁਣ ਮੈਂ ਇਹਨਾਂ ਸਭ ਦੇ ਪੱਤੇ ਅਲੱਗ ਕਰ ਲਵਾਂਗੀ ਤੇ ਡੰਡੀਆਂ ਅਲੱਗ ਕਰ ਲਵਾਂਗੀ। ਇਹ ਵਿੱਚ ਬਹੁਤ ਹੀ ਫਿੱਕੇ ਰੰਗ ਦੇ ਵੀ ਹਨ ਤੇ ਵਿੱਚ ਗੂੜ੍ਹੇ ਰੰਗ ਦੇ ਵੀ ਹਨ। ਦੋਨੇ ਹੀ ਬਹੁਤ ਹੀ ਵਧੀਆ ਹੈ ਤੇ ਬਹੁਤ ਹੀ ਟੇਸਟੀ ਇਸ ਦੀ ਚਟਨੀ ਬਣ ਕੇ ਤਿਆਰ ਹੋਵੇਗੀ। ਮੈਂ ਇਸ ਤਰ੍ਹਾਂ ਸਾਰੇ ਪੱਤੇ ਅਲੱਗ ਕਰਕੇ ਇਸ ਨੂੰ ਇੱਕ ਪਾਣੀ ਵਾਲੇ ਬਾਊਲ ਵਿੱਚ ਪਾ ਲਿੱਤਾ ਹੈ ਤੇ ਦੋ ਤੋਂ ਤਿੰਨ ਵਾਰ ਚੰਗੀ ਤਰ੍ਹਾਂ ਮਸਲ ਮਸਲ ਕੇ ਧੋਵਾਂਗੀ, ਕਿਉਂਕਿ ਇਸ ਦੇ ਉੱਪਰ ਡਸਟ ਪਈ ਹੁੰਦੀ ਹੈ। ਦੋ ਤੋਂ ਤਿੰਨ ਵਾਰ ਧੋਣ ਤੋਂ ਬਾਅਦ ਇਸ ਨੂੰ ਮੈਂ ਇੱਕ ਸੂਤੀ ਕੱਪੜੇ ਉੱਪਰ ਵਿਛਾ ਦੇਵਾਂਗੀ ਤੇ ਚਾਰੋਂ ਸਾਈਡਾਂ ਇਹਦੀਆਂ ਫੋਲਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਇਹਨੂੰ ਪੂੰਝ ਲਵਾਂਗੇ, ਤਾਂ ਜੋ ਸਾਡਾ ਇਹਦਾ ਐਕਸਟਰਾ ਪਾਣੀ ਸਾਰਾ ਸੁੱਕ ਜਾਵੇ ਤੇ ਸਾਨੂੰ ਚਟਨੀ ਬਣਾਉਣ ਵਿੱਚ ਕੋਈ ਦਿੱਕਤ ਨਾ ਆਵੇ। ਹੁਣ ਮੈਂ ਦੂਜੇ ਪਾਸੇ ਗੈਸ 'ਤੇ ਇੱਕ ਪੈਨ ਰੱਖ ਲਵਾਂਗੀ, ਉਸ ਦੇ ਵਿੱਚ ਦੋ ਚਮਚ ਰਿਫਾਈਨਡ ਘਿਓ ਦੇ ਪਾਵਾਂਗੀ ਤੇ ਉਸ ਵਿੱਚ ਸਾਰੇ ਕੜੀ ਪੱਤੇ ਨੂੰ ਲੋ ਮੀਡੀਅਮ ਫਲੇਮ 'ਤੇ ਰੋਸਟ ਕਰਾਂਗੀ। ਇਸ ਨੂੰ ਸਾੜਨਾ ਨਹੀਂ ਹੈ, ਤੇਜ਼ ਕਰਕੇ ਲੋ 'ਤੇ ਹੀ ਇਸ ਨੂੰ ਥੋੜ੍ਹਾ ਜਿਹਾ ਰੋਸਟ ਕਰਨਾ ਤਾਂ ਜੋ ਸਾਡੇ ਪੱਤੇ ਥੋੜ੍ਹੇ ਜਿਹੇ ਕਰੰਚੀ ਹੋ ਜਾਣ ਤੇ ਇਸ ਵਿੱਚੋਂ ਕੜਵਾਪਨ ਵੀ ਥੋੜ੍ਹਾ ਖਤਮ ਹੋ ਜਾਏ। ਇਸ 'ਚ ਥੋੜ੍ਹਾ ਕੜਵਾਪਨ ਹੁੰਦਾ, ਜਦੋਂ ਆਪਾਂ ਇਹਨੂੰ ਰੋਸਟ ਕਰ ਲਾਂਗੇ ਇਹਦਾ ਕੜਵਾਪਨ ਖਤਮ ਹੋ ਜਾਊਗਾ। ਉਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ ਸਾਰੇ ਪੱਤਿਆਂ ਨੂੰ। ਤੇ ਦੂਜੀ ਵਾਰ ਫਿਰ ਪੈਨ 'ਤੇ ਥੋੜ੍ਹਾ ਜਿਹਾ ਘਿਓ ਪਾ ਕੇ ਉਸ ਵਿੱਚ ਦੋ ਚਮਚ ਮੈਂ ਮੂੰਗਫਲੀ ਦੇ ਰੋਸਟ ਕਰੂੰਗੀ। ਸਭ ਤੋਂ ਪਹਿਲਾਂ ਉਹ ਚੀਜ਼ ਰੋਸਟ ਕਰਨੀ ਜਿਸ ਨੂੰ ਕਿ ਟਾਈਮ ਲੱਗਦਾ ਰੋਸਟ ਕਰਨ 'ਤੇ, ਭੁੰਨਣ 'ਤੇ। ਮੂੰਗਫਲੀ ਪਾਉਣ ਤੋਂ ਬਾਅਦ ਮੈਂ ਇਸ ਵਿੱਚ ਇੱਕ ਚਮਚ ਚਨੇ ਦੀ ਦਾਲ ਪਾਵਾਂਗੀ ਅਤੇ ਉਸ ਤੋਂ ਬਾਅਦ ਇੱਕ ਚਮਚ ਇਸ ਵਿੱਚ ਮੈਂ ਸਾਬਤ ਧਨੀਆ ਪਾਇਆ ਹੈ। ਉਸ ਤੋਂ ਬਾਅਦ ਦਸ ਤੋਂ ਬਾਰਾਂ ਕਲੀਆਂ ਪਾਵਾਂਗੀ ਲਸਣ ਦੀਆਂ ਅਤੇ ਇਸ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੀ। ਜਦੋਂ ਇਹ ਚੰਗੀ ਤਰ੍ਹਾਂ ਰੋਸਟ ਹੋ ਜਾਣਗੇ ਤਾਂ ਇਸ ਵਿੱਚ ਮੈਂ ਦਸ ਤੋਂ ਬਾਰਾਂ ਸਾਬਤ ਲਾਲ ਮਿਰਚਾਂ, ਜਿਹਦੀਆਂ ਕਿ ਡੰਡੀਆਂ ਉਤਾਰ ਦੇਵਾਂਗੀ, ਉਹ ਪਾਵਾਂਗੀ। ਇਸ ਨਾਲ ਸਾਡੀ ਚਟਨੀ ਜਿਹੜੀ ਇੱਕ ਬਹੁਤ ਹੀ ਟੇਸਟੀ ਬਣੂਗੀ, ਇਸ ਵਿੱਚ ਬਹੁਤ ਹੀ ਵਧੀਆ ਫਲੇਵਰ ਆਵੇਗਾ। ਜੇ ਤੁਸੀਂ ਮਿਰਚਾਂ ਘੱਟ ਪਾਉਣੀ ਚਾਹੁੰਦੇ ਹੋ ਤਾਂ ਘੱਟ ਵੀ ਪਾ ਸਕਦੇ ਹੋ, ਪਰ ਮਿਰਚਾਂ ਦੀ ਕੋਈ ਜ਼ਿਆਦਾ ਇਹਦੇ 'ਚ ਸੁੱਕੀਆਂ ਮਿਰਚਾਂ ਦੀ ਕੁੜੱਤਣ ਨਹੀਂ ਹੁੰਦੀ। ਇਸ ਕਰਕੇ ਮੈਂ ਦਸ ਮਿਰਚਾਂ ਇਹਦੇ ਵਿੱਚ ਪਾਈਆਂ ਡੰਡੀਆਂ ਉਤਾਰ ਕੇ। ਇਸ ਨੂੰ ਥੋੜ੍ਹਾ ਜਿਹਾ ਪੂੰਝ ਵੀ ਲੈਣਾ, ਕਿਉਂਕਿ ਇਸ ਦੇ ਉੱਪਰ ਡਸਟ ਲੱਗੀ ਹੁੰਦੀ ਹੈ। ਉਸ ਤੋਂ ਬਾਅਦ ਇਸ ਨੂੰ ਫਿਰ ਮੈਂ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੀ ਅਤੇ ਉਸ ਤੋਂ ਬਾਅਦ ਮੈਂ ਇਸ ਵਿੱਚ ਦੋ ਚਮਚ ਸਫੇਦ ਤਿਲ ਦੇ ਪਾਵਾਂਗੀ। ਇਹ ਆਪਸ਼ਨਲ ਹੈ, ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋ। ਜਦੋਂ ਚੰਗੀ ਤਰ੍ਹਾਂ ਰੋਸਟ ਹੋ ਜਾਣਗੇ ਤਾਂ ਇਸ ਨੂੰ ਮੈਂ ਇੱਕ ਪਲੇਟ ਵਿੱਚ ਕੱਢ ਕੇ ਠੰਡਾ ਕਰਨ ਲਈ ਰੱਖ ਦੇਵਾਂਗੀ। ਫਿਰ ਉਸੇ ਪੈਨ ਵਿੱਚ ਬਿਨਾਂ ਘਿਓ ਤੋਂ ਹੀ ਦੋ ਚਮਚ ਡੈਸੀਕੇਟਡ ਕੋਕੋਨਟ, ਜਿਸ ਨੂੰ ਕਿ ਸੁੱਕਾ ਨਾਰੀਅਲ ਦਾ ਬੂਰਾ ਕਿਹਾ ਜਾਂਦਾ, ਅਤੇ ਥੋੜ੍ਹੀ ਜਿਹੀ ਹਿੰਗ ਪਾ ਕੇ ਰੋਸਟ ਕਰਾਂਗੀ ਅਤੇ ਫਿਰ ਇਸ ਨੂੰ ਵੀ ਪਹਿਲਾਂ ਵਾਲੇ ਬੈਟਰ ਵਿੱਚ ਮਿਕਸ ਕਰਕੇ ਠੰਡਾ ਕਰਨ ਲਈ ਰੱਖ ਦੇਵਾਂਗੀ। ਜਦੋਂ ਇਹ ਸਾਰਾ ਮਟੀਰੀਅਲ ਠੰਡਾ ਹੋ ਜਾਵੇਗਾ ਤਾਂ ਮਿਕਸੀ ਦੇ ਜਾਰ ਵਿੱਚ ਪਾ ਕੇ ਇਸ ਨੂੰ ਦਰਦਰਾ ਪੀਸ ਲੈਣਾ। ਇਸ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ, ਜੇ ਪਾਣੀ ਪਾਉਂਗੇ ਤਾਂ ਸਾਡੀ ਚਟਨੀ ਖਰਾਬ ਹੋ ਜਾਵੇਗੀ। ਨਾ ਹੀ ਇਸ ਨੂੰ ਬਰੀਕ ਪੀਸਣਾ ਤਾਂ ਜੋ ਇਹ ਪੇਸਟ ਬਣ ਜਾਵੇ, ਪੇਸਟ ਖਾਣ ਵਿੱਚ ਸਵਾਦ ਨਹੀਂ ਲੱਗੇਗਾ। ਇਸ ਦਰਦਰਾ ਤੇ ਭੁਰਭੁਰੀ ਜਿਹੀ ਚਟਨੀ ਹੀ ਇਸ ਦੀ ਸਵਾਦ ਲੱਗਦੀ ਹੈ। ਕੜੀ ਪੱਤੇ ਦੀ ਦਰਦਰੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਸ ਨੂੰ ਇੱਕ ਕੱਚ ਦੇ ਬਰਤਨ ਵਿੱਚ ਕੱਢ ਲਵਾਂਗੇ। ਇਹ ਇੱਕ ਜਾਰ ਹੈ ਏਅਰ ਟਾਈਟ। ਸਾਰੀ ਚਟਨੀ ਇਸ ਵਿੱਚ ਕੱਢ ਕੇ ਤੇ ਆਪਾਂ ਚੂੜੀ ਵਾਲੇ ਬਰਤਨ ਨੂੰ ਬੰਦ ਕਰਕੇ ਦੋ ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਬਹੁਤ ਹੀ ਟੇਸਟੀ ਚਟਨੀ ਹੈ। ਇਸ ਵਿੱਚ ਪਾਣੀ ਦਾ ਬਿਲਕੁਲ ਵੀ ਛਿੱਟਾ ਨਹੀਂ ਦਿੱਤਾ ਗਿਆ, ਇਸ ਕਰਕੇ ਇਹ ਖਰਾਬ ਨਹੀਂ ਹੋਏਗੀ। ਤੁਸੀਂ ਇਸ ਨੂੰ ਸਫ਼ਰ ਵਿੱਚ ਵੀ ਪਰੌਂਠਿਆਂ ਨਾਲ ਲੈ ਕੇ ਜਾ ਸਕਦੇ ਹੋ ਤੇ ਘਰ ਵਿੱਚ ਵੀ ਰੋਟੀ ਪੂਰੀ ਪਰਾਂਠੇ ਨਾਲ ਖਾਓ, ਬੱਚਿਆਂ ਨੂੰ ਸਕੂਲ ਵਿੱਚ ਦਿਓ, ਬਹੁਤ ਹੀ ਟੇਸਟੀ ਹੈ। ਜੇ ਤੁਸੀਂ ਥੋੜ੍ਹੇ ਜਿਹੇ ਇਸ ਮਟੀਰੀਅਲ ਨੂੰ ਪਰੌਂਠਾ ਬਣਾਉਣ ਲੱਗੇ, ਲੱਛਾ ਪਰੌਂਠਾ ਜਾਂ ਪਲੇਨ ਪਰੌਂਠਾ ਬਣਾਉਣ ਲੱਗੇ ਵਿੱਚ ਪਾ ਦਿਓ, ਤਾਂ ਪਰੌਂਠਾ ਵੀ ਬਹੁਤ ਹੀ ਟੇਸਟੀ ਬਣੇਗਾ। ਇਹ ਚਟਨੀ ਬਹੁਤ ਹੀ ਫਾਇਦੇਮੰਦ ਹੈ ਤੇ ਸਰਦੀ ਵਿੱਚ ਤਾਂ ਇਹ ਜ਼ਰੂਰ ਹੀ ਬਣਾ ਕੇ ਖਾਣੀ ਚਾਹੀਦੀ ਹੈ। ਦੋਸਤੋ, ਤੁਸੀਂ ਕੜ੍ਹੀ ਪੱਤਾ ਲਗਭਗ ਹਰ ਘਰ ਵਿੱਚ ਇਸ ਦਾ ਰੁੱਖ ਮਿਲ ਜਾਂਦਾ ਹੈ। ਜੇ ਤੁਹਾਡੇ ਨਹੀਂ ਲੱਗਿਆ ਤਾਂ ਤੁਸੀਂ ਅੱਜ ਹੀ ਇਸ ਨੂੰ ਲਗਾਓ ਤਾਂ ਜੋ ਕੜ੍ਹੀ ਪੱਤੇ ਦਾ ਫਾਇਦਾ ਲਿੱਤਾ ਜਾ ਸਕੇ। ਦੋਸਤੋ, ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਸ਼ੇਅਰ ਕਰ ਦੇਣਾ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਵੀ ਕਰ ਦੇਣਾ ਤੇ ਬੈਲ ਦਾ ਬਟਨ ਵੀ ਪ੍ਰੈਸ ਕਰ ਦੇਣਾ ਤਾਂ ਜੋ ਮੈਨੂੰ ਤਾਂ ਜੋ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ।